ਜੇ ਇਹ ਯੂਨੀਵਰਸਿਟੀ ਕੇਂਦਰ ਦੇ ਹੱਥ ਦੇ ਵਿੱਚ ਗਈ ਤਾਂ ਹੋਣਾ ਕੀ ਹੈ? ਅਧਿਆਪਕ ਉਹਨਾਂ ਦੇ ਹੋਣਗੇ, ਸਿਲੇਬਸ ਉਹਨਾਂ ਦਾ ਹੋਊਗਾ, ਫੈਸਲੇ ਉਹਨਾਂ ਦੇ ਹੋਣਗੇ, ਫੀਸਾਂ ਦਾ ਬੇਇੰਤਹਾ ਵਾਧਾ ਹੋ ਜਾਣਾ ਤੇ ਇੱਥੇ ਜਿਹੜੀ RSS ਦੀ ਸ਼ਾਖਾ ਲੱਗਿਆ ਕਰੂ, ਜਿਹੜੀ ਇਹਨਾਂ ਨੇ ਇੱਕ ਵਾਰ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਸੀ। ਹੁਣ ਇੱਥੇ ਵੀਸੀ ਇਹਨਾਂ ਦਾ, ਰਜਿਸਟਰਾਰ ਇਹਨਾਂ ਦਾ, ਡੀਐਸਡਬਲਿਊ ਇਹਨਾਂ ਦਾ, ਜਿੰਨੇ ਹੋਰ ਅਹੁਦੇ, ਕੰਟਰੋਲਰ ਆਫ ਐਗਜ਼ਾਮੀਨੇਸ਼ਨ, ਜਿੰਨੇ ਵੀ ਬੰਦੇ ਲਾਉਣੇ ਆ, ਲਾਉਂਦੇ ਤਾਂ ਉੱਤੋਂ ਹੀ ਨਹੀਂ ਨਾ, ਚਾਂਸਲਰ ਤਾਂ ਸਿੱਧਾ ਹੀ ਇਹਨਾਂ ਦਾ ਵਾਈਸ ਵਾਈਸ ਪ੍ਰੈਜ਼ੀਡੈਂਟ ਹੁੰਦਾ ਇੰਡੀਆ ਦਾ। ਸਾਡੀ ਮੰਗ ਕੱਲਾ ਸੈਨੇਟ ਦੀਆਂ ਚੋਣਾਂ ਕਰਾਉਣਾ ਨਹੀਂ, ਸਾਡੀ ਮੰਗ ਇਹ ਆ ਵੀ ਇਹ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਇਹ ਸਾਡੀ ਵਿਰਾਸਤ ਹੈ, ਸਾਡੀ ਧਰੋਹਰ ਹੈ, ਇਸ ਖਿੱਤੇ ਲਈ ਬਣਾਈ ਗਈ ਯੂਨੀਵਰਸਿਟੀ ਹੈ, ਇਹਨੂੰ ਪੰਜਾਬ ਨੂੰ ਸੌਂਪਿਆ ਜਾਵੇ, ਕੇਂਦਰ ਸਰਕਾਰ ਨੂੰ ਪੂਰੀ ਤਰ੍ਹਾਂ ਬਾਹਰ ਕੱਢਿਆ ਜਾਵੇ।
ਹਾਂ। ਹੂੰ। ਹਾਂ।
ਜਦੋਂ ਤੱਕ ਕੇਂਦਰ ਸਰਕਾਰ ਇਹਦੇ ਵਿੱਚ ਉਹਦਾ ਮਾੜਾ ਮੋਟਾ ਵੀ ਸ਼ੇਅਰ ਹੈ, ਉਦੋਂ ਤੱਕ ਉਹਦੀ ਧੁੱਸ ਰਹੂਗੀ। ਉਹ ਚੁੰਡੀਆਂ ਵੱਢ ਵੱਢ ਕੇ ਦੇਖਦੇ ਰਹਿੰਦੇ ਨੇ ਕੁਝ ਕੁਝ ਸਮੇਂ ਬਾਅਦ ਵੀ ਹੁਣ ਕਿੰਨੇ ਕੁ ਇਹ ਜਾਗਦੇ ਨੇ।
ਜੀ। ਹਾਂ। ਜਿਹੜੀਆਂ ਇਹਦੇ 'ਚ ਸਟੇਟ ਗਵਰਨਮੈਂਟ ਆਈਆਂ, ਚਾਹੇ ਉਹ ਅਕਾਲੀ ਦਲ ਤੋਂ ਲੈ ਕੇ ਹੁਣ ਆਮ ਆਦਮੀ ਪਾਰਟੀ ਤੱਕ, ਮੁੱਖ ਮੰਤਰੀ ਮਾਨ ਤੱਕ, ਉਹਨਾਂ ਦਾ ਕੀ ਰੋਲ ਰਿਹਾ?
ਪੰਜਾਬ ਸਰਕਾਰਾਂ ਦੀ ਇੰਨੇ ਸਾਲਾਂ ਦੀ ਨਾਕਾਮੀ, ਦਹਾਕਿਆਂ ਬੱਧੀ ਨਾਕਾਮੀ ਦੀ ਵੀ ਹੈ ਵੀ ਜਿਨ੍ਹਾਂ ਨੇ ਕਦੇ ਇਸ ਯੂਨੀਵਰਸਿਟੀ ਦੇ ਵਿੱਚ ਆਪਦਾ ਹੋਲਡ ਲੈਣ ਦੇ ਲਈ, ਆਪਦੀ ਯੂਨੀਵਰਸਿਟੀ ਨੂੰ ਵਾਪਸ ਲੈਣ ਦੇ ਲਈ ਕਦੇ ਕੋਈ ਜ਼ੋਰ ਨਹੀਂ ਲਾਇਆ। ਰੌਲਾ ਪਾਉਣ ਦਾ ਬਹੁਤ ਦੂਰ ਦੀ ਗੱਲ ਹੈ, ਤੁਸੀਂ ਸੈਨੇਟ ਦੀਆਂ ਮੀਟਿੰਗਾਂ ਦੇ ਵਿੱਚ ਆ ਕੇ ਬੈਠੋਗੇ ਤਾਂ ਤੁਹਾਨੂੰ ਪਤਾ ਚੱਲੂਗਾ ਨਾ ਵੀ ਸਾਡੀ ਮੀਟਿੰਗਾਂ ਦੇ ਵਿੱਚ ਕੀ ਚੱਲ ਰਿਹਾ, ਕਿਹੜੇ ਫੈਸਲੇ ਲਏ ਜਾ ਰਹੇ ਨੇ।
ਹੁੰਦਾ ਕੀ ਆ? ਹੂੰ।
ਕਾਂਗਰਸ ਜਾਂ ਅਕਾਲੀ, ਇਹਨਾਂ ਦੋਨਾਂ ਸਰਕਾਰਾਂ ਦੇ ਵਿੱਚੋਂ ਇੱਕ ਸਰਕਾਰ ਨੇ ਤਾਂ ਇਸ ਗੱਲ ਦੇ ਉੱਤੇ ਸਾਈਨ ਕਰ ਦਿੱਤੇ ਸੀ ਵੀ ਇਹਨੂੰ ਕੇਂਦਰੀ ਯੂਨੀਵਰਸਿਟੀ ਬਣਾ ਦਿੱਤਾ ਜਾਵੇ।
ਹੁਣ ਜਿਹੜਾ ਬੀਜੇਪੀ ਦਾ ਵਿਦਿਆਰਥੀ ਵਿੰਗ ਹੈ ਏਬੀਵੀਪੀ, ਉਹ ਉਹਨਾਂ ਦਾ ਕੀ, ਉਹ ਉਹਨਾਂ ਨਾਲ ਹੀ
ਬਿਲਕੁਲ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਵਿਦਿਆਰਥੀ ਵਿੰਗ, ਹੂੰ
ਨਹੀਂ, ਉਹਨਾਂ ਦੇ ਵਿੱਚੋਂ ਸਾਰੇ ਬੰਦੇ ਇਹ ਤਾਂ ਨਹੀਂ ਹੋਣਗੇ ਵੀ ਹਰਿਆਣੇ ਜਾਂ ਹਿਮਾਚਲ ਦੇ, ਪੰਜਾਬ ਦੇ ਵੀ ਹੋਣਗੇ, ਤਾਂ ਉਹਨਾਂ ਨੂੰ ਮਤਲਬ ਇਹ ਚੀਜ਼ ਦਾ ਉਹ ਅਹਿਸਾਸ ਹੈ ਨਹੀਂ ਵੀ
ਬਿਲਕੁਲ ਬਿਲਕੁਲ। ਕੀ ਪੰਜਾਬ ਦੇ ਵਿੱਚ ਭਾਜਪਾ ਦੇ ਬੰਦੇ ਨਹੀਂ ਹੈਗੇ?
ਜਦੋਂ ਵਿਦਿਆਰਥੀ ਹੁੰਨੇ ਆ ਜਾਂ ਉਹ ਪੋਲਿਟਿਕਸ ਨਾਲੋਂ ਥੋੜਾ ਜਿਹਾ ਤਾਂ ਚਲੋ ਫਰਕ ਹੁੰਦਾ ਵੀ ਇੱਥੇ ਤੁਸੀਂ ਉਵੇਂ ਵਾਤਾਵਰਨ 'ਚ ਰਹਿੰਦੇ ਹੋ, ਉਹਨਾਂ ਦੇ ਵਿੱਚ ਇਹ ਹੈ ਨਹੀਂ ਵੀ ਇਹ ਸਾਡੀ ਆ ਯੂਨੀਵਰਸਿਟੀ, ਸਾਡੇ ਅਧਿਕਾਰ ਦੀ ਗੱਲ ਕਿ ਨਹੀਂ, ਇਹ ਟੋਟਲੀ ਬ੍ਰੇਕ।
ਬਿਲਕੁਲ ਨਹੀਂ ਹੈਗਾ। ਮਤਲਬ ਬਹੁਤ ਜੇ ਜੇ ਵਿਦਿਆਰਥੀ ਜਿਹੜਾ ਸੋਚ ਸਮਝ ਸਕਦਾ ਹੈ, ਜੇ ਉਹ ਉਹਨਾਂ ਦੀ ਜਥੇਬੰਦੀ ਜਾ ਕੇ ਜੁਆਇਨ ਕਰ ਰਿਹਾ ਨਾ, ਤੇ ਉਹਦੇ ਵਿੱਚ ਅਹੁਦੇਦਾਰੀ ਦੇ ਉੱਤੇ ਹੈ, ਖਾਸ ਤੌਰ ਤੇ ਆ ਪ੍ਰਧਾਨ ਜਿਹੜਾ ਮੁੰਡਾ ਲਾਇਆ ਗੌਰਵਵੀਰ ਸੋਹਲ, ਇਹ ਵੀ ਤਾਂ ਪੰਜਾਬ ਦਾ ਹੀ ਲਾਇਆ ਇਹਨਾਂ ਨੇ।
ਹਾਂ ਹਾਂ ਹਾਂ। ਇਹ ਅਪੀਲ ਉੱਠ ਰਹੀ ਆ ਵੀ ਸਪੈਸ਼ਲ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਤਾਂ ਉਹਦੇ ਵਿੱਚ ਇਹ ਸਾਰਾ ਕੀਤਾ ਜਾਵੇ।
ਹੂੰ
ਉਹ ਤੁਹਾਨੂੰ ਲੱਗਦਾ ਵੀ ਸਰਕਾਰ ਦੀ ਮਨਸ਼ਾ, ਮੁੱਖ ਮੰਤਰੀ ਭਗਵੰਤ ਮਾਨ ਜਾਂ ਖਾਸ ਕਰਕੇ ਹਾਇਰ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਹੈਗੇ ਆ ਉਹ ਦੂਰ ਅੰਦੇਸ਼ੀ ਸੋਚ ਦੇ?
ਬਿਲਕੁਲ। ਉਹਨਾਂ ਦੀ ਕੋਈ ਮਨਸ਼ਾ ਨਹੀਂ ਵੈਸੇ। ਇਹ ਹਾਈ ਕੋਰਟ ਦਾ ਇੱਕ ਬਿਆਨ ਆਇਆ ਸੀ ਤੇ ਕੇਂਦਰ ਸਰਕਾਰ ਵੀ ਕਹਿ ਰਹੀ ਸੀ ਇਸ ਯੂਨੀਵਰਸਿਟੀ ਦੇ ਕੇਂਦਰੀਕਰਨ ਦੀ ਗੱਲ ਚੱਲੀ ਸੀ।
ਸਹੀ।
ਉਸ ਵੇਲੇ ਪੰਜਾਬ ਦੀਆਂ ਵਿਦਿਆਰਥੀ ਜਥੇਬੰਦੀਆਂ ਇੱਥੇ ਆ ਕੇ ਧਰਨਾ ਲਾਉਂਦੀਆਂ ਨੇ ਮੋਹਾਲੀ, ਉਦੋਂ ਡਾਂਗਾ ਵਰਾਉਣ ਵਾਲਾ ਭਗਵੰਤ ਮਾਨ ਹੀ ਤਾਂ ਸੀ। ਜੇ ਉਹ ਚਾਹਣ ਉਹ ਬਹੁਤ ਕੁਝ ਕਰ ਸਕਦੇ ਆ। ਅਸੀਂ ਉਦੋਂ ਵੀ ਮੰਗ ਕੀਤੀ ਸੀ ਵੀ ਵਿਧਾਨ ਸਭਾ ਦਾ ਸੈਸ਼ਨ, ਸਪੈਸ਼ਲ ਸੈਸ਼ਨ ਬੁਲਾਇਆ ਜਾਵੇ।
ਹਾਂ।